ਰੇਲ ਗੱਡੀ ਦੀ ਫੇਟ ਵੱਜਣ ਨਾਲ ਨੌਜਵਾਨ ਹੋਇਆ ਗੰਭੀਰ ਜ਼ਖਮੀ। ਫਿਲੌਰ ਰੇਲਵੇ ਸਟੇਸ਼ਨ ਦੇ ਨਜ਼ਦੀਕ ਨੂਰਮਹਿਲ ਫਾਟਕ ਦੋਮੋਲੀਆ ਪੁਲ ਦੇ ਕੋਲ ਇੱਕ ਨੌਜਵਾਨ ਰੇਲ ਗੱਡੀ ਦੀ ਫੇਟ ਵੱਜਣ ਨਾਲ ਗੰਭੀਰ ਜ਼ਖਮੀ ਹੋ ਗਿਆ। ਮੌਕੇ ਤੇ ਜੀਆਰਪੀ ਰੇਲਵੇ ਪੁਲਿਸ ਦੇ ਮੁਲਾਜ਼ਮ ਪੁੱਜ ਗਏ। ਗੰਭੀਰ ਜ਼ਖਮੀ ਹੋਇਆ ਨੌਜਵਾਨ ਹੋਸ਼ ਵਿੱਚ ਸੀ ਅਤੇ ਗੱਲਬਾਤ ਕਰ ਰਿਹਾ ਸੀ। ਮੌਕੇ ਤੇ ਲੋਕਾਂ ਨੇ ਦੱਸਿਆ ਕਿ ਇਹ ਨੌਜਵਾਨ ਪਿੰਡ ਰਸੂਲਪੁਰ ਦੀ ਇੰਦਰਾ ਕਲੋਨੀ ਦਾ ਰਹਿਣ ਵਾਲਾ ਹੈ ਅਤੇ ਇਸ ਦਾ ਨਾਮ ਗੱਗੀ ਪੁੱਤਰ ਬਲਵੀਰ ਸਿੰਘ ਹੈ, ਜਿਸ ਨੂੰ ਤੁਰੰਤ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ ਗਿਆ।
ਹਾਂ, ਇੱਕ ਪੇਸ਼ੈਂਟ ਆਇਆ ਸੀ ਤੁਹਾਡੇ ਕੋਲ, ਰੇਲਵੇ ਦੇ ਕਰਮਚਾਰੀ ਘਰ ਲੈ ਕੇ ਆਏ ਸੀ ਤੇ
ਹਾਂਜੀ ਹਾਂਜੀ ਸਵੇਰੇ ਇੱਕ ਸੌ ਅੱਠ ਤੋਂ ਇੱਕ ਪੇਸ਼ੈਂਟ ਆਇਆ ਸੀ, ਗੁਰਪ੍ਰੀਤ ਸਿੰਘ ਨਾਮ ਸੀਗਾ ਉਹਦਾ, ਪੱਚੀ ਸਾਲ ਦੀ ਉਮਰ ਦਾ ਸੀਗਾ ਤੇ ਉਹ ਆਏ ਸੀ, ਰੇਲਵੇ ਐਕਸੀਡੈਂਟ ਕਹਿ ਰਹੇ ਸੀ ਤੇ ਉਹਦੇ ਹੱਥ ਤੇ ਕਾਫੀ ਸੱਟ ਸੀਗੀ ਤੇ ਦੋਨੋਂ ਪੈਰ ਤੇ ਫ੍ਰੈਕਚਰ ਤੇ ਕਾਫੀ ਬਲੱਡ ਆ ਰਿਹਾ ਸੀ ਤੇ ਉਹ ਸੀਰੀਅਸ ਸੀਗਾ ਥੋੜਾ, ਤਾਂ ਅਸੀਂ ਉਹਨੂੰ ਜਲੰਧਰ ਰੈਫਰ ਕਰ ਦਿੱਤਾ ਸੀ ਤੇ ਉਹਦੇ ਫੈਮਿਲੀ ਮੈਂਬਰਸ ਨੂੰ ਵੀ ਅਸੀਂ ਇਨਫੋਰਮ ਕਰਤਾ ਸੀਗਾ।
ਠੀਕ ਹੈ ਜੀ। ਇਹਦੇ ਡਾਕਟਰ ਸਾਹਿਬ ਦੇ ਫੈਮਿਲੀ ਮੈਂਬਰ ਇੱਥੇ ਮੌਜੂਦ ਸੀਗੇ?
ਇੱਥੇ ਨਹੀਂ ਸੀਗੇ, ਇੱਥੇ ਉਹ ਇਕੱਲਾ ਆਇਆ ਸੀ, ਇੱਕ ਸੌ ਅੱਠ ਵਾਲੇ ਹੀ ਲੈ ਕੇ ਆਏ ਸੀ ਉਹਨੂੰ ਤੇ ਉਹਦੀ ਸਿਸਟਰ ਦਾ ਨੰਬਰ ਮਿਲਿਆ ਸੀ ਸਾਨੂੰ ਤੇ ਅਸੀਂ ਉਹਨੂੰ ਕਾਲ ਕਰਤੀ ਸੀ ਤੇ ਉਹ ਸਿਸਟਰ ਕਹਿ ਰਹੇ ਸੀ ਕਿ ਉਹ ਸਿੱਧਾ ਜਲੰਧਰ ਹੀ ਪਹੁੰਚਣਗੇ।
ਅਹ ਡਾਕਟਰ ਸਾਹਿਬ ਕਿੱਥੇ ਦੇ ਰਹਿਣ ਵਾਲੇ?
ਰੈਫਰ। ਉਹ ਇੱਥੇ ਇੰਦਰਾ ਕਲੋਨੀ ਦਾ ਸੀਗਾ ਬੰਦਾ, ਫਿਲੌਰ ਦਾ ਹੀ।
ਸੀ?